ਨਸ਼ੇ ਤਸਕਰਾਂ ਦੇ ਖਿਲਾਫ ਐਕਸ਼ਨ ਹੀ ਨਹੀਂ ਹੋ ਰਹੇ, ਬਲਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਤਮਾਮ ਜਾਇਦਾਦਾਂ ਜਿਹੜੀਆਂ ਉਹਨਾਂ ਨੇ ਇਸ ਕਾਲੀ ਕਮਾਈ ਤੋਂ ਬਣਾਈਆਂ ਸੀ, ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ ਔਰ ਖਤਮ ਵੀ ਕੀਤਾ ਜਾ ਰਿਹਾ। ਜਦੋਂ ਦੋ ਹਜ਼ਾਰ ਸੱਤ ਚ ਅਕਾਲੀ ਭਾਜਪਾ ਦੀ ਸਰਕਾਰ ਆਈ ਆ ਤੇ ਇਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਬਜਾਏ ਬੜੇ ਹੀ ਵੈਲ ਆਰਗੇਨਾਈਜ਼ਡ ਤਰੀਕੇ ਨਾਲ ਨਸ਼ਿਆਂ ਦਾ ਵਪਾਰ ਖੜਾ ਕੀਤਾ, ਵਪਾਰ, ਔਰ ਉਸ ਵਪਾਰ ਨੂੰ ਇਸ ਹੱਦ ਤੱਕ ਆਰਗੇਨਾਈਜ਼ ਕੀਤਾ ਕਿ ਉਹਨੂੰ ਪੈਟਰੋਨੇਜ ਕਰਨਾ, ਉਹਨੂੰ ਵਧਾਉਣਾ, ਉਹਨੂੰ ਸ਼ੈਲਟਰ ਕਰਨਾ, ਉਹਨੂੰ ਤਮਾਮ ਸੁਵਿਧਾਵਾਂ ਦੇਣੀਆਂ, ਚਾਹੇ ਨਸ਼ਾ ਇੱਕ ਥਾਂ ਤੋਂ ਦੂਜੇ ਥਾਂ ਤੇ ਪਹੁੰਚਾਉਣਾ ਹੋਵੇ, ਚਾਹੇ ਡਿਲੀਵਰੀ ਕਿਤੇ ਕਰਨੀ ਹੋਵੇ, ਚਾਹੇ ਪੜ੍ਹਨ ਲਿਖਣ ਵਾਲੇ ਆਮ ਚੰਗੇ ਨੌਜਵਾਨਾਂ ਨੂੰ ਫੜ ਫੜ ਕੇ ਲਿਆ ਕੇ ਇਸ ਨਸ਼ੇ ਦੇ ਦਲਦਲ 'ਚ ਧੱਕਿਆ। ਚਾਹੇ ਉਸ ਅਕਾਲੀ ਲੀਡਰ ਦਾ ਨਾਂ ਚੱਕ ਲਓ ਜਿਹਦੇ ਤੇ ਅੱਜ ਤੱਕ ਸਾਰੀ ਦੁਨੀਆ 'ਚ ਬੈਠੇ ਲੋਕ ਜਾਣਦੇ ਆ ਕਿ ਨਸ਼ਿਆਂ ਦੀ ਕਾਲੀ ਕਮਾਈ ਨਾਲ ਆਪਣੇ ਇੰਪਾਇਰ ਖੜੇ ਕੀਤੇ, ਇੰਪਾਇਰ। ਅਕਾਲੀ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਮਕਸਦ ਇੱਕੋ ਹੀ ਸੀ ਕਿ ਜਿਹੜਾ ਨਸ਼ਿਆਂ ਦੇ ਕਾਰੋਬਾਰ ਦੇ ਰਾਹੀਂ ਕਾਲੀ ਕਮਾਈ ਹੋਣੀ, ਉਹਨਾਂ ਨਾਲ ਆਪਣੇ ਇੰਪਾਇਰ ਖੜਾ ਕਰਨਾ, ਇਕਨੋਮਿਕ ਇੰਟਰਸਟ, ਆਰਥਿਕ ਹਿੱਤ। ਉਹਦੇ ਚ ਇਹਨਾਂ ਨੇ ਇਹ ਨਹੀਂ ਵੇਖਿਆ, ਇੰਨੀ ਹਨੇਰੀ ਵਗਾਈ, ਬੱਚਿਆਂ ਨੂੰ ਪੜ੍ਹਾਈ ਕਰਾ ਕੇ ਕੋਈ ਨੌਕਰੀਆਂ ਦੇਣੀਆਂ ਸੀ, ਚੰਗੇ ਰਾਹ ਪਾਉਣਾ ਸੀ, ਉਹਨਾਂ ਨੂੰ ਛੋਟੇ-ਛੋਟੇ ਲਾਲਚ ਦੇ ਕੇ ਨਸ਼ਿਆਂ ਦੀ ਡਿਲੀਵਰੀ ਦਾ ਕੰਮ ਜਿਹੜਾ ਇਹਨਾਂ ਨੇ। ਬ੍ਰੇਨ ਡਰੇਨ ਹੀ ਪੰਜਾਬ ਦਾ ਨਹੀਂ ਹੋਇਆ, ਪੰਜਾਬ ਦੇ ਜਿਹੜੇ ਸ਼ਾਰਪ ਮਾਈਂਡਡ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਗਡੋਰ ਭਵਿੱਖ ਸੰਭਾਲਣੀ ਸੀ, ਜਿਨ੍ਹਾਂ ਨੇ ਗਰਾਊਂਡਾਂ ਤੋਂ ਲੈ ਕੇ ਓਲੰਪਿਕ ਦੇ ਸਟੇਡੀਅਮ ਤੱਕ ਪੰਜਾਬ ਦਾ ਨਾਂ ਰੌਸ਼ਨ ਕਰਨਾ ਸੀ ਦੇਸ਼ ਦਾ, ਉਹਨਾਂ ਨੌਜਵਾਨਾਂ ਨੂੰ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਨਸ਼ੇ ਦੇ ਤਸਕਰ ਬਣਾ ਦਿੱਤਾ। ਸਰਕਾਰਾਂ ਦਾ ਕੰਮ ਆ ਕਿ ਚੰਗੀ ਸੇਧ ਦੇਣੀ, ਚੰਗਾ ਰਸਤਾ ਦਿਖਾਉਣਾ। ਔਰ ਅੱਜ ਅੱਜ ਵੇਖੋ ਭਗਵੰਤ ਮਾਨ ਦੀ ਸਰਕਾਰ, ਇਹਨੂੰ ਕੰਪੇਅਰ ਕਰ ਲਓ, ਤੇ ਚਾਹੇ ਉਹ ਬਾਦਲ ਸਾਹਿਬ ਦੇ ਟਾਈਮ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਕੈਪਟਨ ਅਮਰਿੰਦਰ ਤੋਂ ਲੈ ਕੇ ਤਮਾਮ ਚਰਨਜੀਤ ਚੰਨੀ ਤੱਕ ਕਾਂਗਰਸੀਆਂ ਦੀ ਸਰਕਾਰ ਸੀ, ਉਹਨਾਂ ਦੋਨਾਂ ਤਕਰੀਬਨ ਪੰਦਰਾਂ ਸਾਲ ਨੌਜਵਾਨਾਂ ਨੂੰ ਨਸ਼ੇ ਵੇਚਣ, ਨਸ਼ੇ ਕਰਨ 'ਚ ਮਜਬੂਰ ਕੀਤਾ। ਜਿੰਨੇ ਵੀ ਨਸ਼ੇ ਨਾਲ ਇੰਪਾਇਰ ਖੜੇ ਹੋਏ ਆ, ਉਹ ਇੰਪਾਇਰ ਵੀ ਚਾਹੇ ਢਾਉਣੇ ਪੈਣ, ਚਾਹੇ ਘਰ ਤੋੜਨੇ ਪੈਣ, ਚਾਹੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨੀਆਂ ਪੈਣ, ਭਗਵੰਤ ਮਾਨ ਦੀ ਸਰਕਾਰ ਇਸ ਮੁਹਿੰਮ ਨੂੰ ਉਦੋਂ ਤੱਕ ਅੱਗੇ ਵਧਾਉਂਦੀ ਰਹੂਗੀ ਜਿੰਨਾ ਚਿਰ ਪੰਜਾਬ 'ਚੋਂ ਨਸ਼ਾ ਤਸਕਰਾਂ ਦਾ ਸਫਾਇਆ ਨਹੀਂ ਹੋ ਜਾਂਦਾ। ਨਸ਼ਾ ਕਰਨ ਵਾਲੇ ਜਿਹੜੇ ਲੋਕ ਮੇਨ ਸਟ੍ਰੀਮ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ, ਉਹਨਾਂ ਨੂੰ ਚੰਗੇ ਅਵਸਰ ਮੁਹੱਈਆ ਕਰਾਉਣਾ ਇਹ ਭਗਵੰਤ ਮਾਨ ਦੀ ਸਰਕਾਰ ਦੀ ਜ਼ਿੰਮੇਵਾਰੀ, ਉਹਦੇ ਵਾਲੇ ਪਾਸੇ ਅਸੀਂ ਲੱਗੇ ਹੋਏ।